ਨੰਗੇ ਪੈਰਾਂ ਦਾ ਸਫ਼ਰ ਇਹ ਕਹਾਣੀ ਲੇਖਕ-ਦਲੀਪ ਕੌਰ ਟਿਵਾਣਾ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਿਹੜੇ 'ਚ ਬੈਠੇ ਫੁੱਫੜ ਜੀ ਉੱਚੀ ਉੱਚੀ ਗਾਲਾਂ ਕੱਢ ਰਹੇ ਸਨ। ਛੱਡੋ ਪਰੇ, ਕਾਹਦੇ ਲਈ ਇੰਨਾ ਕਲਪਦੇ ਹੋ? ਹੋਰ ਕੀ ਦੁਨੀਆ 'ਤੇ ਮੁੰਡੇ ਮਰ ਗਏ? ਵੱਡੇ ਬੀਜੀ ਆਖ ਰਹੇ ਸਨ। ਛੋਟੇ ਬੀਜੀ ਬਹੁਤ ਨਿੰਮੋ-ਜੂਣੇ ਬੈਠੇ ਸਨ। ਆਪ ਤੋਂ ਬਹੁਤੀ ਉਹਨਾਂ ਨੂੰ ਰੱਬੋ ਵਾਲਿਆਂ ਦੇ ਘਰ ਦੀ ਬੇਇੱਜ਼ਤੀ ਹੋਈ ਲੱਗਦੀ ਸੀ। ਦੂਜਾ ਉਹ ਆਖ ਰਹੇ ਸਨ ਕਿ ਲੋਕ ਕੀ ਸੁਣਨਗੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ ਬਈ ਖਵਨੀ ਕਾਹਤੋਂ ਸਾਕ ਛੁੱਟ ਗਿਆ। ਤੁਰੰਤ ਦਾਦੀ ਮਾਂ ਨੂੰ ਪਿੰਡੋਂ ਲਿਆਉਣ ਲਈ ਬੰਦਾ ਭੇਜ ਦਿੱਤਾ ਗਿਆ। ਪੁੱਛੋ ਤਾਂ ਸਹੀ ਵੀ ਨਹੀਂ ਮੁੰਡੇ ਨੂੰ ਮਿਲ ਲਓ, ਪਤਾ ਤਾਂ ਲੱਗੇ ਉਹ ਆਖ ਕੀ ਰਹੇ ਸੀ। ਮੈਂ ਤਾਂ ਅਜਿਹੇ ਦੁਸ਼ਟਾਂ ਦੇ ਜਾ ਕੇ ਮੱਥੇ ਨਹੀਂ ਲੱਗਦਾ, ਫੁੱਫੜ ਜੀ ਨੇ ਜਵਾਬ ਦਿੱਤਾ। ਮੇਰੇ ਨਾਲ ਤੋਰੋ ਕੋਈ ਬੰਦਾ, ਮੈਂ ਪਤਾ ਕਰਕੇ ਆਉਂਦੀ ਹਾਂ, ਮੂੰਹ 'ਚੋਂ ਤਾਂ ਨਹੀਂ ਪਾ ਲੈਣਗੇ ਉਹਨਾਂ ਨੇ ਗਾਹਾਂ ਧੀਆਂ ਭੈਣਾਂ ਵਾਲੇ ਨੇ, ਦਾਦੀ ਮਾਂ ਆਖ ਰਹੀ ਸੀ। ਦਾਦੀ ਮਾਂ ਤਾਏ ਸੁੰਦਰ ਨੂੰ ਨਾਲ ਲੈ ਕੇ ਅਗਲਿਆਂ ਦੇ ਸ਼ਹਿਰ ਗਈ। ਆਖਿਆ, ਮੈਂ ਕਾਕੇ ਨੂੰ ਮਿਲਣਾ। ਅੱਗੋਂ ਉਹਦੀ ਮਾਂ ਨੇ ਆਖਿਆ, ਤੁਸੀਂ ਕਾਕੇ ਨੂੰ ਮਿਲ ਕੇ ਕੀ ਕਰ ਲੈਣਾ ਵਾ? ਜੋ ਕੁਛ ਆਖਣਾ ਸੀ ਮੈਂ ਤੁਹਾਨੂੰ ਆਖ ਦਿੱਤਾ। ਸੱਚੀ ਸੱਚੀ ਗੱਲ ਦੱਸੋ ਵਿੱਚੋਂ ਕੀ ਆ? ਇਹੀ ਵੀ ਸਾਨੂੰ ਇਹ ਰਿਸ਼ਤਾ ਪੁੱਗਦਾ ਨਹੀਂ। ਪਹਿਲਾਂ ਪੁੱਗਦਾ ਸੀ ਤੇ ਹੁਣ ਕਾਹਤੋਂ ਨਹੀਂ ਪੁੱਗਦਾ? ਪਹਿਲਾਂ ਸਾਨੂੰ ਪਤਾ ਨਹੀਂ ਸੀ। ਕੀ ਨਹੀਂ ਸੀ ਪਤਾ? ਮੇਰੇ ਮੂੰਹੋਂ ਕਾਹਨੂੰ ਅਖਵਾਉਂਦੇ ਹੋ? ਕਹਿ ਦਿਓ ਤੁਹਾਡੀ ਕੁੜੀ। ਮਾੜਾ ਲਫ਼ਜ਼ ਨਾ ਮੂੰਹੋਂ ਕੱਢਿਓ। ਮੈਨੂੰ ਇਹ ਦੱਸੋ ਸਾਡੀ ਕੁੜੀ ਕਿਹਨੇ ਕੀ ਆਖਿਆ? ਦਾਦੀ ਮਾਂ ਨੇ ਗੱਲ ਟੋਕ ਕੇ ਪੁੱਛਿਆ। ਤੁਹਾਡੇ ਘਰੋਂ ਹੀ ਪਤਾ ਲੱਗਿਆ। ਠੀਕ ਆ, ਠੀਕ ਹੈ, ਜੇ ਕੁੜੀ ਬਾਰੇ ਤੁਹਾਡਾ ਕਿਸੇ ਗੱਲੋਂ ਮਨ ਮੈਲਾ ਤਾਂ ਬਸ ਗੱਲ ਮੁੱਕ ਗਈ। ਗੰਗਾ ਜਲ ਵਰਗੀ ਮੇਰੀ ਧੀ ਆ। ਤੇ ਦਾਦੀ ਮਾਂ ਰੋਂਦੀ ਵਾਪਸ ਆ ਗਈ। ਸੁਣ ਲਿਆ ਜੀ ਤੁਹਾਡੀ ਧੀ ਬਾਰੇ ਜੱਟੀ ਨੇ ਕੀ ਆਖਿਆ? ਵੱਡੇ ਬੀਜੀ ਫੁੱਫੜ ਜੀ ਨੂੰ ਸੁਣਾ ਕੇ ਆਖ ਰਹੇ ਸਨ। ਕੀ ਆਖਿਆ? ਖਬਰੇ ਗਾਹਾਂ ਕੀ ਆਖਣਾ ਬਈ ਤੁਹਾਡੀ ਧੀ ਚੰਗੀ ਨਹੀਂ ਜਾਂ ਸੋਹਣੀ ਨਹੀਂ, ਕਿਤੇ ਹੋਰ ਵਿਆਹ ਕਰਨਾ ਚਾਹੁੰਦੇ ਆ, ਚਾਲ ਚੱਲਣ। ਬਕਵਾਸ ਬੰਦ ਕਰੋ, ਫੁੱਫੜ ਜੀ ਵੱਡੇ ਬੀਜੀ ਨੂੰ ਹਰਖੇ ਪਏ। ਜਾਣਦੇ ਸਨ ਕਿ ਉਹ ਲਾ ਕੇ ਗੱਲਾਂ ਆਖ ਰਹੇ ਸਨ। ਪਰ ਵੱਡੇ ਬੀਜੀ ਦੇ ਸ਼ਬਦ ਚੰਗੀ ਨਹੀਂ ਸੀ, ਸੋਹਣੀ ਨਹੀਂ ਸੀ ਜਾਂ ਕਿਤੇ ਹੋਰ ਵਿਆਹ ਕਰਨਾ ਚਾਹੁੰਦੀ ਹਾਂ ਜਾਂ ਚਾਲ ਚੱਲਣ, ਮੇਰੇ ਅੰਦਰ ਜਿਵੇਂ ਛਾਲੇ ਪਾਉਂਦੇ ਗਏ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬਾਬਾ ਜੀ ਨੂੰ ਯਾਦ ਕਰਕੇ ਰੋਣ ਲੱਗ ਪਈ। ਬੜਾ ਲੋੜਾ ਹੋਇਆ, ਲੋਕਾਂ ਨੂੰ ਪਤਾ ਲੱਗੂ ਤਾਂ ਬਹੁਤ ਬਦਨਾਮੀ ਹੋਊ, ਛੋਟੇ ਬੀਜੀ ਆਖ ਰਹੇ ਸਨ। ਕਈ ਦਿਨ ਤੱਕ ਕਮਰੇ ਤੋਂ ਬਾਹਰ ਨਿਕਲਣ ਤੇ ਕਿਸੇ ਦੇ ਮੱਥੇ ਲੱਗਣ ਤੋਂ ਮੈਂ ਕਤਰਾਉਂਦੀ ਰਹੀ, ਜਿਵੇਂ ਪਤਾ ਨਹੀਂ ਮੇਰੇ ਕੋਲੋਂ ਕਿੰਨਾ ਵੱਡਾ ਗੁਨਾਹ ਹੋ ਗਿਆ ਹੁੰਦਾ। 4-5 ਦਿਨਾਂ ਮਗਰੋਂ ਬਾਪੂ ਜੀ ਆਏ। ਬੀਜੀ ਨੇ ਦੱਸਿਆ, ਅਸੀਂ ਜਵਾਬ ਦੇ ਦਿੱਤਾ ਰਿਸ਼ਤੇ ਤੋਂ।
50,000 ਰੁਪਈਆ ਮੰਗਦੇ ਸੀ। ਰੁਪਈਏ ਮੰਗਦੇ ਸੀ ਤਾਂ ਕੀ ਹੋ ਗਿਆ? ਰੁਪਈਆ ਆਪਾਂ ਦੇ ਦੇ ਦਿੰਦੇ, ਜਾਣੀ 4 ਕਿੱਲੇ ਜ਼ਮੀਨ ਵੇਚ ਦਿੰਦੇ, ਹੋਰ ਜ਼ਮੀਨ ਕੀ ਫੂਕਣੀ ਆ, ਉਹ ਆਖਣ ਲੱਗੇ। ਪਰ ਸਰਦਾਰ ਸਾਹਿਬ ਆਖਦੇ ਸੀ, ਜਿਹੜੇ ਅੱਜ 50,000 ਮੰਗਦੇ ਨੇ, ਭਲਕੇ 1 ਲੱਖ ਮੰਗਣਗੇ। ਅਸੀਂ ਤਾਂ ਇਹੋ ਜਿਹੇ ਬੰਦਿਆਂ ਦੇ ਰਿਸ਼ਤਾ ਨਹੀਂ ਕਰਨਾ। ਪਰ ਮੈਂ ਗੱਲ ਤਾਂ ਕਰ ਲਵਾਂ, ਆਖ ਉਹਨਾਂ ਨੇ ਪਿਸਤੌਲ ਵਿੱਚੋਂ ਗੋਲੀਆਂ ਪਾ ਲਈਆਂ ਤੇ ਪਿਸਤੌਲ ਕੇਸ ਵਿੱਚ ਪਾ ਕੇ ਮੋਢੇ 'ਤੇ ਲਟਕਾ ਲਿਆ ਤੇ ਜਾਣ ਲੱਗਿਆਂ ਤਿਆਰ ਹੋ ਗਏ। ਤੇ ਹੈ ਹੁਣ ਜਾ ਕੇ ਕੀ ਕਰਨਾ, ਗੱਲ ਮੁੱਕ ਗਈ ਮੁਕਾਈ, ਬੀਜੀ ਨੇ ਰੋਕਣ ਲਈ ਆਖਿਆ। ਮੈਂ ਕਿਵੇਂ ਨਹੀਂ ਕਰਨਾ, ਮੇਰੀ ਧੀ ਆ, ਭਲਕੇ ਸਾਲਾ ਆਖੂਗਾ ਮੈਂ ਇੱਕ ਸਾਕ ਛੱਡ ਦਿੱਤਾ ਸੀ, ਉਹਨੂੰ ਪੁੱਛ ਤਾਂ ਲਵਾਂ। ਆਖ ਉਹਨਾਂ ਨੇ ਗੁਸਲਖਾਨੇ ਵਿੱਚ ਜਾ ਕੇ ਜੇਬ ਵਿੱਚੋਂ ਸੀਸੀ ਕੱਢ ਕੇ ਮੂੰਹ ਨੂੰ ਲਾ ਕੇ ਸ਼ਰਾਬ ਪੀਤੀ। ਪਰ ਮੁੰਡਾ ਤਾਂ ਉੱਥੇ ਹੈ ਨਹੀਂ, ਗੱਲ ਤਾਂ ਮੁੰਡੇ ਨਾਲ ਕਰਨ ਦਾ ਫਾਇਦਾ ਵਾ, ਬੀਜੀ ਨੇ ਰੋਕਣ ਲਈ ਕਿਹਾ। ਉੱਥੇ ਨਹੀਂ ਹੋਊਗਾ ਤਾਂ ਕਿਤੇ ਹੋਰ ਹੋਊਗਾ, ਉੱਥੇ ਚਲੇ ਜਾਵਾਂਗੇ, ਗੱਲ ਤਾਂ ਕਰੀਏ, ਪੁੱਛੀਏ ਤਾਂ ਸਹੀ ਉਹ ਨਾਡੂ ਖਾਂ ਨੂੰ ਬਈ ਤੂੰ ਹੈ ਕੀ ਚੀਜ਼। ਜਿੰਨਾ ਚਿਰ ਤੂੰ ਸਾਡਾ ਰਿਸ਼ਤੇਦਾਰ ਸੀ ਓਨਾ ਹੀ ਸੀ, ਹੁਣ ਤਾਂ ਤੈਨੂੰ ਸੰਵਾਰ ਕੇ ਪੁੱਛ ਲਵਾਂਗੇ। ਨਾਲੇ ਇਕੱਲਾ ਨਾ ਜਾਵੀਂ, ਕਿਸੇ ਨੂੰ ਨਾਲ ਲੈ ਕੇ ਜਾਵੀਂ, ਬੀਜੀ ਨੇ ਆਖਿਆ। ਇਕੱਲੇ ਨੂੰ ਮੈਨੂੰ ਕੀ ਹੁੰਦਾ, ਆਖ ਉਹਨਾਂ ਨੇ ਕਾਫੀ ਸਾਰੀ ਸ਼ਰਾਬ ਬਿਨਾਂ ਪਾਣੀ ਤੋਂ ਪੀ ਲਈ। ਪੀਂਦੇ ਤਾਂ ਉਹ ਸਾਰਾ ਦਿਨ ਹੀ ਰਹਿੰਦੇ ਸਨ, ਪਰ ਜਦੋਂ ਕਿਸੇ ਗੱਲੋਂ ਫਿਕਰਮੰਦ ਹੁੰਦੇ ਫਿਰ ਉਹ ਬਹੁਤ ਜ਼ਿਆਦਾ ਪੀਣ ਲੱਗ ਜਾਂਦੇ। ਹੁਣ ਵੀ ਕਈ ਦਿਨਾਂ ਤੋਂ ਪੀ ਹੀ ਰਹੇ ਸਨ। ਓਏ ਅਹਿਮਦ, ਟਾਂਗਾ ਜੋੜ। ਨਹੀਂ ਸੱਚ ਜੰਗ ਸਿਆਂ, ਕਿਸੇ ਨੂੰ ਆਖ ਕਰ ਲਿਆਵੇ, ਸਟਾਰਟ ਕਰ, ਮੈਂ ਛੇਤੀ ਜਾਣਾ। ਉਹ ਆਖ ਉਹ ਕਮਰੇ ਵਿੱਚ ਹੋਰ ਬੋਤਲ ਲੈਣ ਗਏ ਤੇ ਮੰਜੇ 'ਤੇ ਬੈਠ ਗਏ। ਉੱਥੇ ਹੀ ਪਲਕ ਮਗਰੋਂ ਟੇਢੇ ਹੋ ਗਏ ਤੇ ਬੇਹੋਸ਼ੀ ਵਿੱਚ ਸੌਂ ਗਏ। ਅਗਲੇ ਦਿਨ ਉਹ ਫਿਰ ਪੀ ਕੇ ਤਿਆਰ ਹੋਣ ਲੱਗੇ। ਮੈਂ ਉਹਨਾਂ ਨਾਲ ਬੋਲਦੀ ਨਹੀਂ ਸੀ ਹੁੰਦੀ, ਫਿਰ ਵੀ ਆ ਕੇ ਆਖਿਆ, ਬਾਪੂ ਜੀ ਜਾਣਾ ਨਹੀਂ। ਕਿਉਂ? ਉਹਨਾਂ ਪੁੱਛਿਆ। ਮੈਂ ਆਖਦੀ ਹਾਂ ਇਸ ਲਈ, ਤੁਹਾਨੂੰ ਮੇਰੀ ਸਹੁੰ ਲੱਗੇ। ਇੱਕ ਪਲ ਉਹ ਮੇਰੀ ਵੱਲ ਵੇਖਦੇ ਰਹੇ ਤੇ ਫਿਰ ਪਿਸਤੌਲ ਗਲ ਵਿੱਚ ਲਾ ਕੇ ਅਲਮਾਰੀ ਵਿੱਚ ਰੱਖ ਦਿੱਤਾ ਤੇ ਬਿਨਾਂ ਕੁਝ ਖਾਧਿਆਂ ਪੀਤਿਆਂ ਪਿੰਡ ਨੂੰ ਚਲੇ ਗਏ। ਭਾਵੇਂ ਮੈਂ ਬਹੁਤ ਛੋਟੀ ਸੀ, ਫਿਰ ਵੀ ਵੱਡੇ ਬੀਜੀ ਦੇ ਆਖੇ ਸ਼ਬਦ ਮੈਨੂੰ ਲਾ ਲਾ ਕੇ ਦੱਸਦੇ ਰਹੇ। ਮੇਰੀ ਸ਼ਕਲ ਮਾੜੀ ਤਾਂ ਨਹੀਂ? ਸ਼ੀਸ਼ੇ ਅੱਗੇ ਖੜੋਤੀ ਨੂੰ ਮੈਨੂੰ ਖਿਆਲ ਆ ਜਾਂਦਾ, ਤੁਹਾਡੀ ਕੁੜੀ ਚੰਗੀ ਨਹੀਂ। ਬਹੁਤ ਕੋਸ਼ਿਸ਼ ਕਰਕੇ ਸੋਚਣ ਦੀ ਕੋਸ਼ਿਸ਼ ਕਰਦੀ, ਬੀਜੀ ਕੀ ਆਖ ਰਹੇ ਸਨ। ਮੈਨੂੰ ਤਾਂ ਬਹੁਤ ਸਾਲ ਪਹਿਲਾਂ ਦਾਦੀ ਮਾਂ ਨੇ ਦੱਸ ਦਿੱਤਾ ਸੀ, ਬੰਦੇ ਨੂੰ ਧਰਮ ਰਾਜ ਕੋਲ ਆਪਣੇ ਕਰਮਾਂ ਦਾ ਹਿਸਾਬ ਦੇਣਾ ਪੈਂਦਾ।
ਚਿੱਤਰਗੁਪਤ ਭੋਰਾ-ਭੋਰਾ ਗੱਲਾਂ ਆਪਣੀ ਬਹੀ 'ਚ ਲਿਖਦਾ ਰਹਿੰਦਾ। ਧਰਤੀ ਆਸਮਾਨ ਸਭ ਸੰਤੋਖ ਦੇ ਬੰਨ੍ਹੇ ਖੜ੍ਹੇ ਨੇ, ਨਹੀਂ ਤਾਂ ਇਹ ਆਪਣਾ ਆਪਣਾ ਰਾਹ ਨਾ ਛੱਡ ਤੁਰਨ। ਪਰਲੋ ਨਾ ਆਜੂ ਜੱਗ 'ਤੇ। ਪਾਪੀਆਂ ਨੂੰ ਅਗਲੇ ਜਨਮ 'ਚ ਰੱਬ ਤੇਲ ਦੇ ਤਪਦੇ ਕੜਾਹੇ ਵਿੱਚ ਡੁਬੋਂਦਾ, ਅੰਗਿਆਰਿਆਂ 'ਤੇ ਤੋਰਦਾ, ਦਰੱਖਤਾਂ ਨਾਲ ਪੁੱਠੇ ਟੰਗਦਾ, ਜਮਦੂਤ ਕੋੜੇ ਮਾਰਦੇ ਨੇ, ਅਗਲੇ ਜਨਮ ਕੁੱਤੇ ਬਿੱਲੇ ਦੀ ਜੂਨ ਮਿਲਦੀ ਆ। ਫਿਰ ਇਹ ਵੱਡੇ ਬੀਜੀ ਕੀ ਆਖ ਰਹੇ ਨੇ, ਕੀ ਇਲਜ਼ਾਮ ਲਗਾ ਰਹੇ ਨੇ? ਤੇ ਬਹੁਤ ਸਾਲ ਸਾਲ ਲੰਘ ਜਾਣ ਮਗਰੋਂ ਡਾਕਟਰ ਹਰਭਜਨ ਸਿੰਘ ਵੀ ਦਾ ਇਲਜ਼ਾਮ ਲਗਾ ਰਹੇ ਨੇ ਕਿ ਤੁਹਾਨੂੰ ਪਤਾ ਨਹੀਂ ਸੀ ਅਸਲ ਵਿੱਚ ਮਾੜੇ ਲੋਕ ਕਿਹੋ ਜਿਹੇ ਹੁੰਦੇ ਨੇ। ਇਸੇ ਲਈ ਤੇਰੀ ਲਿਖਤ, ਖੈਰ ਜਾਣ ਦਿਓ ਨਾ, ਮੈਨੂੰ ਉਦੋਂ ਵੱਡੇ ਬੀਜੀ ਦੇ ਇਲਜ਼ਾਮ ਦੀ ਚੰਗੀ ਸਮਝ ਨਹੀਂ ਸੀ, ਨਾ ਹੀ ਹੁਣ ਡਾਕਟਰ ਭਜਨ ਸਿੰਘ ਦੇ ਇਲਜ਼ਾਮ ਦੀ ਸਮਝ ਲੱਗ ਰਹੀ ਹੈ। ਤੇ ਵੱਡੇ ਬੀਜੀ ਤਾਂ ਇਹ ਵੀ ਆਖ ਰਹੇ ਸਨ ਕਿ ਸ਼ਾਇਦ ਕਿਸੇ ਹੋਰ ਨਾਲ ਵਿਆਹ, ਪਰ ਕਿਹਦੇ ਨਾਲ? ਮੈਂ ਵੱਡੇ ਬੀਜੀ ਤੋਂ ਪੁੱਛਣਾ ਚਾਹੁੰਦੀ ਸੀ, ਬੀਜੀ ਮੈਂ ਕਿਹਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ ਤੇ ਚਾਲ ਚੱਲਣ। ਦਾਦੀ ਮਾਂ ਨੇ ਤਾਂ ਆਖਿਆ ਸੀ ਗੰਗਾ ਜਲ ਵਰਗੀ ਮੇਰੀ ਧੀ, ਤੇ ਮੈਂ ਕਦੋਂ ਝੂਠ ਆਖ ਸਕਦੀ ਸੀ? ਜਿਹਨੂੰ ਪਤਾ ਸੀ ਧਰਮਰਾਜ ਦੀ ਕਚਹਿਰੀ 'ਚ ਰਾਈ ਰਾਈ ਦਾ ਹਿਸਾਬ ਦੇਣਾ ਪੈਂਦਾ। ਚੰਦਰਗੁਪਤ ਭੋਰਾ ਭੋਰਾ ਗੱਲਾਂ ਆਪਣੀ ਬਹੀ 'ਚ ਲਿਖਦਾ ਰਹਿੰਦਾ। ਪਾਪੀਆਂ ਨੂੰ ਰੱਬ ਅਗਲੇ ਜਨਮ 'ਚ ਤੇਲ ਦੇ ਤਪਦੇ ਕੜਾਹੇ 'ਚ ਡੁਬੋਂਦੇ, ਅੰਗਿਆਰਿਆਂ ਉੱਤੋਂ ਦੀ ਤੋਰਦੇ। ਅਗਲੇ ਜਨਮ ਕੁੱਤੇ ਬਿੱਲੇ ਦੀ ਜੂਨਾਂ ਮਿਲਦੀਆਂ। ਪਰ ਫੇਰ ਵੀ ਗੰਗਾ ਜਲ ਵਰਗੀ ਉਹਦੀ ਧੀ ਪਤਾ ਨਹੀਂ ਕਿਹੋ ਜਿਹੇ ਕਰਮ ਲਿਖਵਾ ਕੇ ਲਿਆਈ ਆ ਕਿ ਅੱਜ ਮਗਰੋਂ ਅਣਕੀਤੇ ਗੁਨਾਹਾਂ ਦਾ ਭਾਰ ਉਹਨੇ ਆਪਣੇ ਸਿਰ 'ਤੇ ਚੁੱਕ ਚੁੱਕ ਕੇ ਤੁਰਨਾ ਸੀ। ਇੱਕ ਸੁਪਨਾ ਸੱਚ ਬਣਨ ਤੋਂ ਪਹਿਲਾਂ ਮਰ ਗਿਆ ਸੀ ਤੇ ਮੇਰੇ ਸੁਪਨਿਆਂ ਵਿੱਚੋਂ ਵਿਸ਼ਵਾਸ ਟੁੱਟ ਗਿਆ ਸੀ। ਸ਼ਾਇਦ ਇਹੀ ਕਾਰਨ ਸੀ ਫ੍ਰੀ ਜ਼ੋਨ ਵਿੱਚ ਇੱਕ ਰਾਤ ਵਾਲੇ ਇੰਟਰਵਿਊ ਲੈਂਦਿਆਂ ਅਮਰਤਾ ਨੇ ਜਦੋਂ ਪੁੱਛਿਆ ਸੀ, ਤੇਰੇ ਆਲੇ ਦੁਆਲੇ ਇੰਨੇ ਬੰਦੇ ਨੇ, ਕੋਈ ਤੈਨੂੰ ਉਸੇ ਤਰ੍ਹਾਂ ਪਸੰਦ ਕਿਉਂ ਨਹੀਂ ਆਉਂਦਾ? ਤਾਂ ਮੈਂ ਆਖਿਆ ਸੀ, ਸਭ ਪੰਜ ਤੰਤਰ ਵਿੱਚ ਭੱਜ ਕੇ ਆਏ ਨੇ ਤੇ ਹੁਣੇ-ਹੁਣੇ ਕੋਈ ਗਿੱਦੜ ਤੋਂ ਬੰਦਾ ਬਣਿਆ, ਕੋਈ ਲੂੰਬੜ ਤੋਂ ਬੰਦਾ ਬਣਿਆ, ਕੋਈ ਸੱਪ ਤੋਂ, ਬਹੁਤਾ ਕੀਤਾ ਕੋਈ ਸ਼ੇਰ ਤੋਂ ਬੰਦਾ ਬਣਿਆ ਲੱਗਦਾ। ਉਹ ਬੰਦੇ ਕਿੱਥੇ ਨੇ? ਰੱਬ ਉਹਨਾਂ ਦੀ ਧੀ ਨਾਲ ਇਉਂ ਕਰੇ। ਸਾਡੀ ਤਾਂ ਕੁਮਾਰੀ ਛੱਡੀ ਆ, ਉਹਨਾਂ ਦੀ ਅਗਲੇ ਵਿਆਹ ਕੇ ਛੱਡਣ, ਫੇਰ ਪਤਾ ਲੱਗੇ। ਦਾਦੀ ਮਾਂ ਨੇ ਜਿਵੇਂ ਦੁਰਾਸੀਸ ਦਿੱਤੀ ਸੀ। ਨਹੀਂ ਦਾਦੀ ਮਾਂ ਨਹੀਂ, ਮੈਂ ਆਖਿਆ ਸੀ। ਸ਼ਾਇਦ ਅਣਕੀਤੇ ਗੁਨਾਹਾਂ ਦਾ ਭਾਰ ਕੋਈ ਮੇਰੇ ਵਾਂਗ ਸਿਰ 'ਤੇ ਚੁੱਕ ਕੇ ਤੁਰੇ, ਮੈਨੂੰ ਚੰਗਾ ਨਹੀਂ ਸੀ ਲੱਗਿਆ। ਮੇਰੇ ਚਾਹੇ ਚਾਹੁਣ ਨਾਲ ਕੀ ਹੁੰਦਾ? ਕਈ ਵਰ੍ਹਿਆਂ ਮਗਰੋਂ ਮੇਰੀ ਡਾਕਟਰ ਸਹੇਲੀ ਨੇ ਜਦੋਂ ਦੱਸਿਆ ਉਹਨਾਂ ਦੀ ਕੁੜੀ ਦਾ ਘਰ ਵਾਲਾ ਪਤਾ ਨਹੀਂ ਕਿੱਧਰ ਚਲਿਆ ਗਿਆ, ਕਈ ਸਾਲ ਹੋ ਗਏ ਲਾਪਤਾ, ਤਾਂ ਆਪਣੀ ਮਰ ਚੁੱਕੀ ਦਾਦੀ ਮਾਂ ਨੂੰ ਉਲਾਂਭਾ ਦੇਣ ਨੂੰ ਮਨ ਕੀਤਾ ਕਿ ਤੇਰੀ ਦੁਰਾਸੀਸ ਲੱਗ ਗਈ ਦਾਦੀ ਮਾਂ, ਪਰ ਉਸ ਵਿਚਾਰੀ ਦਾ ਕੀ ਕਸੂਰ ਸੀ? ਤੂੰ ਸੋਚ ਤਾਂ ਸਹੀ, ਜਿਹਦਾ ਪਤੀ ਲਾਪਤਾ ਤੇ ਇਹ ਵੀ ਪਤਾ ਨਹੀਂ ਸੀ ਕਿ ਉਹ ਜਿਉਂਦਾ ਕਿ ਨਹੀਂ। ਮੇਰੀਆਂ ਅੱਖਾਂ ਭਰ ਆਈਆਂ ਤੇ।
ਆਖਣ ਨੂੰ ਜੀਅ ਕੀਤਾ। ਦਾਦੀ ਮਾਂ ਤੇਰੀ ਗੰਗਾ ਜਲ ਵਰਗੀ ਧੀ ਵਰਗਿਓਂ ਉਹ ਕਿਸੇ ਦੀ ਧੀਆਂ ਆਪਣੀਆਂ ਦੁਰਾਸੀਸ ਵਾਪਸ ਲੈ ਲਾ। ਪਰ ਦਾਦੀ ਮਾਂ ਹੁਣ ਇਸ ਦੁਨੀਆਂ 'ਤੇ ਨਹੀਂ ਸੀ। ਬਹੁਤ ਸਾਲ ਲੰਘ ਜਾਣ ਮਗਰੋਂ ਫੁੱਫੜ ਜੀ ਦੀ ਵੀ ਮੌਤ ਤੋਂ ਮਗਰੋਂ ਵੱਡੇ ਬੀਜੀ ਟਾਈਫਾਇਡ ਨਾਲ ਬਿਮਾਰ ਪੈ ਗਏ। ਮਹੀਨੇ ਕੁ ਮਗਰੋਂ ਜਰਾ ਕੁ ਆਰਾਮ ਆਇਆ, ਪਰ ਫੇਰ ਟਾਈਫਾਇਡ ਮੁੜ ਕੇ ਹੋ ਗਿਆ। ਹੁਣ 15 ਦਿਨਾਂ ਤੋਂ ਤਾਂ ਉਹ ਖਾਸੇ ਹੀ ਢਿੱਲੇ ਸਨ। ਅਸੀਂ ਜਹਾਨ ਭਰ ਦੇ ਡਾਕਟਰ ਵੈਦ ਢੋਅ ਮਾਰੇ, ਸਾਰਾ ਸਾਰਾ ਦਿਨ ਉਹਨਾਂ ਕੋਲ ਬੈਠੇ ਰਹਿੰਦੇ। ਤਾਂ ਹੁਣ ਤਾਂ ਰਘਵੀਰ ਭਰਾ ਜੀ, ਵੱਡੇ ਬੀਜੀ ਦਾ ਭਾਣਜਾ, ਤਾਇਆ ਜੀ ਕਿਰਪਾਲ, ਛੋਟੇ ਬੀਜੀ ਤੇ ਮੈਂ ਰਾਤ ਨੂੰ ਵਾਰੀ-ਵਾਰੀ ਉਹਨਾਂ ਕੋਲ ਬੈਠਦੇ। ਰਾਤ ਨੂੰ ਕਿਧਰੇ ਔਖੇ ਨਾ ਹੋ ਜਾਣ, ਪਾਣੀ ਦੀ ਲੋੜ ਨਾ ਪੈ ਜਾਵੇ, ਦਵਾਈ ਟਾਈਮ ਨਾਲ ਦਿੱਤੀ ਜਾਵੇ। ਇੱਕ ਇੱਕ ਕਰਕੇ ਘਰ ਦੇ ਤੁਰੇ ਜਾ ਰਹੇ ਸਨ ਤੇ ਬੀਜੀ ਨੂੰ ਬਚਾ ਲੈਣ ਲਈ ਅਸੀਂ ਵੈਦਾਂ, ਡਾਕਟਰਾਂ, ਸਾਧੂ ਸੰਤਾਂ, ਪੰਡਤਾਂ ਸਭ ਵੱਲ ਭੱਜੇ ਫਿਰ ਰਹੇ ਸੀ। ਛੋਟੇ ਬੀਜੀ ਸਾਰੀ ਸਾਰੀ ਰਾਤ ਪਾਠ ਕਰਦੇ ਰਹਿੰਦੇ। ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ। ਫੁੱਫੜ ਜੀ ਤੋਂ ਮਗਰੋਂ ਉਹੀ ਸੀ ਇੱਕ ਦੂਜੇ ਦਾ ਸਹਾਰਾ। ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਵਾਰੀ ਵਾਰੀ ਡਾਕਟਰ ਲਿਆਉਣਾ। ਇਹਨਾਂ ਹੀ ਦਿਨਾਂ ਵਿੱਚ ਇੱਕ ਦਿਨ ਆਥਣੇ ਜਿਹੇ ਵੱਡੇ ਬੀਜੀ ਨੇ ਸਾਰਿਆਂ ਨੂੰ ਆਪਣੇ ਕੋਲੋਂ ਉਠਾ ਦਿੱਤਾ। ਕਿਹਾ, ਜਾਓ, ਮੈਨੂੰ ਇਕੱਲੀ ਨੂੰ ਰਹਿਣ ਦਿਓ। ਪਰ ਮੈਨੂੰ ਆਖਿਆ, ਤੂੰ ਬੈਠ ਜਾ। ਮੈਂ ਬੈਠ ਗਈ। ਇੰਨੀਂ ਦਿਨੀਂ ਪਾਣੀ ਦਾ ਚਮਚਾ ਮੂੰਹ 'ਚ ਪਾਉਣਾ ਹੁੰਦਾ ਸੀ ਜਾਂ ਸਰ੍ਹਾਣੇ ਹੋਰ ਰਖਵਾਉਣਾ ਹੁੰਦਾ ਸੀ ਜਾਂ ਕੱਪੜੇ ਉੱਪਰ ਲੈਣਾ ਜਾਂ ਲਾਹੁਣਾ ਹੁੰਦਾ ਸੀ, ਉਹ ਬਹੁਤਾ ਮੈਨੂੰ ਹੀ ਆਖਦੇ ਸਨ। ਜਦੋਂ ਮੈਂ ਇਕੱਲੀ ਉਹਨਾਂ ਕੋਲ ਰਹਿ ਗਈ, ਉਹ ਬੋਲੇ, ਮੇਰੇ ਕੋਲ ਹੋ ਕੇ ਬਹਿ ਜਾ। ਦੱਸੋ? ਮੈਂ ਉਹਨਾਂ ਦੇ ਅਕਸਰ ਠੰਡੇ ਰਹਿੰਦੇ ਪੈਰ ਘੁੱਟਦਿਆਂ ਪੁੱਛਿਆ। ਨਹੀਂ, ਇੱਧਰ ਮੇਰੇ ਕੋਲ ਆ ਜਾ। ਮੈਂ ਉਹਨਾਂ ਦੇ ਸਰ੍ਹਾਣੇ ਕੁਰਸੀ 'ਤੇ ਬੈਠ ਗਈ। ਇੱਕ ਪਲ ਉਹ ਮੇਰੇ ਵੱਲ ਝਾਕਦੇ ਰਹੇ, ਫਿਰ ਅੱਖਾਂ ਭਰ ਕੇ ਬੋਲੇ, ਹੁਣ ਨਹੀਂ ਮੇਰਾ ਮਰਨ ਨੂੰ ਜੀਅ ਕਰਦਾ। ਤੁਸੀਂ ਮੇਰੀ ਇੰਨੀ ਸੇਵਾ ਕੀਤੀ ਆ, ਮੈਨੂੰ ਨਹੀਂ ਸੀ ਪਤਾ ਤੁਹਾਡਾ ਮੇਰੇ ਨਾਲ ਇੰਨਾ ਪਿਆਰ ਆ। ਮੇਰੇ ਬਿਨਾਂ ਤੁਹਾਡਾ ਵੀ ਕੌਣ ਆ। ਗੁਰਦਿਆਲ ਦੀ ਬਹੂ ਹਰਬੰਸ ਆਈ, ਹੱਸ ਲੈ, ਉਦੋਂ ਈ ਗੱਡੀ ਚਾੜ੍ਹੂੰਗੀ। ਚੱਲ ਮੈਂ ਤਾਂ ਆਪਣੇ ਬੋਲ ਪੁਗਾਉਣੇ ਸੀ, ਆਖਿਆ ਸੀ, ਹੱਸ ਤੇਰੀ ਧੀ ਦੇ ਵਿਆਹ 'ਚ ਦਊਂਗੀ, ਧੀ ਦੇ ਵਿਆਹ ਤਾਈਂ ਖ਼ਮਨੀ ਕਿਤੇ ਝਾੜ ਓਹਲੇ ਹੋਊਂਗੀ। ਤੁਸੀਂ ਠੀਕ ਹੋ ਜਾਓਗੇ, ਅੱਗੇ ਨਾਲੋਂ ਤਾਂ ਆਰਾਮ ਆ, ਡਾਕਟਰ ਆਖਦਾ ਸੀ। ਬੱਸ ਤਾਪ ਹਟ ਜੇ, ਹੋਰ ਤਾਂ ਕਮਜ਼ੋਰੀ ਆ। ਮੈਂ ਆਖਿਆ, ਇਸ ਤਾਪ ਨੇ ਨਹੀਂ ਹੁਣ ਹਟਣਾ, ਮੇਰੀ ਸਾਰੀ ਦੇਹ ਟੁੱਟਦੀ ਆ। ਮਰਨ ਜੰਮਣ ਦਾ ਸੰਤਾਪ ਬੁਰਾ ਹੁੰਦਾ। ਆਪ ਆਖ ਕੇ ਲੈ ਸਾਧ ਬੰਦੇ, ਫੋਰਾ ਨਹੀਂ ਲੱਗਿਆ। ਜਿਵੇਂ ਤੁਰੇ ਜਾਂਦੇ ਆ, ਰਾਹੀਆਂ ਨਾਲ ਰਲ ਗਏ। ਇੱਥੇ ਮੈਂ ਪਾਪਣ ਡੂਢ ਮਹੀਨਾ ਹੋ ਗਿਆ, ਅੱਡੀਆਂ ਰਗੜਦੀ ਆਂ, ਜਾਨ ਕਿਹੜਾ ਨਿਕਲਦੀ ਆ। ਵੱਡੇ ਬੀਜੀ ਬੋਲੇ, ਇਉਂ ਨਾ ਆਖੋ ਬੀਜੀ, ਤੁਸੀਂ ਕਿਹੜਾ ਪਾਪ ਕੀਤਾ, ਇਹ ਤਾਂ ਬਿਮਾਰੀਆਂ ਨੇ। ਨਹੀਂ, ਤੈਨੂੰ ਨਹੀਂ ਪਤਾ, ਮੈਂ ਉਸ ਜੈ ਵੱਡੇ ਦੀ ਦੇ ਮਗਰ ਲੱਗ ਕੇ ਕੰਨਿਆ ਦੇਵੀ ਨਾਲ ਧਰੋਹ ਕਮਾਇਆ। ਹਰਬੰਸ ਤੇ ਮੈਂ ਈ ਗਈਆਂ ਸੀ ਉਹਨਾਂ ਦੇ ਘਰ ਬਈ ਰਿਸ਼ਤਾ ਨਾ ਲਿਓ ਕੁੜੀ ਦਾ।
ਜਾਣ ਦਿਓ ਬੀਜੀ ਪਿਛਲੀਆਂ ਗੱਲਾਂ, ਮੈਂ ਗੱਲ ਟੋਕਦੇ ਆਖਿਆ। ਜਾਣ ਕਿਵੇਂ ਦਿਆਂ ਮੇਰੀ ਜਾਨ ਤੇ ਜਿਹੜੀਆਂ ਬਣੀਆਂ ਨੇ, ਉਦੋਂ ਤਾਈਂ ਮੇਰੀ ਜਾਨ ਨਹੀਂ ਨਿਕਲਣੀ ਜਦੋਂ ਤਾਈਂ। ਬੀਜੀ ਪਾਠ ਸੁਣਾਵਾਂ, ਮਨ ਨੂੰ ਸ਼ਾਂਤੀ ਆ ਜਾਊ। ਕਿਵੇਂ ਵਾਧੂ ਕਲਪਦੇ ਹੋ? ਮੈਂ ਫੇਰ ਗੱਲ ਟੋਕ ਕੇ ਆਖਿਆ। ਜੇ ਤੂੰ ਮੇਰੀ ਧੀ ਆਂ, ਇਉਂ ਕਰ, ਰੱਬ ਮੂਹਰੇ ਅਰਦਾਸ ਕਰ ਬਈ ਮੇਰਾ ਛੁਟਕਾਰਾ ਕਰ ਦੇਵੇ। ਆਖ ਬਈ ਤੈਂ ਮੈਨੂੰ ਮਾਫ਼ ਕਰਤਾ, ਤਾਂ ਹੀ ਮੇਰੀ ਜਾਨ ਸੁਖਾਲੀ ਨਿਕਲੂ। ਉਹਨਾਂ ਤਰਲੇ ਵਾਂਗੂ ਆਖਿਆ। ਬੀਜੀ ਇਉਂ ਨਾ ਆਖੋ, ਮੈਂ ਰੋ ਕੇ ਕਿਹਾ। ਨੀ ਮੇਰੀ ਧੀ, ਰੱਬ ਮੂਹਰੇ ਅਰਦਾਸ ਕਰ, ਕਹਿ ਦੇ ਮੈਂ ਆਪਣੀ ਬੇਬੇ ਨੂੰ ਮਾਫ਼ ਕੀਤਾ, ਕਹਿ ਦੇ ਮੈਂ ਆਪਣੀ ਬੇਬੇ ਨੂੰ ਮਾਫ਼ ਕੀਤਾ। ਉਹਨਾਂ ਨੂੰ ਤਸੱਲੀ ਦੇਣ ਲਈ ਉਹਨਾਂ ਦੇ ਸਾਹਮਣੇ ਮੈਂ ਹੱਥ ਜੋੜ ਕੇ ਰੱਬ ਨੂੰ ਆਖਿਆ, ਹੇ ਪਰਮਾਤਮਾ, ਮੇਰੇ ਬੀਜੀ ਨੂੰ ਮਾਫ਼ ਕਰ ਦੇ ਤੇ ਕਹਿ ਮੈਂ ਮਾਫ਼ ਕੀਤਾ। ਉਹਨਾਂ ਵਿੱਚੋਂ ਹੀ ਟੋਕਿਆ, ਹੇ ਪਰਮਾਤਮਾ, ਮੈਨੂੰ ਆਪਣੇ ਬੀਜੀ ਨਾਲ ਕੋਈ ਗਿਲਾ ਨਹੀਂ, ਇਹਨਾਂ ਨੂੰ ਤੂੰ ਮਾਫ਼ ਕਰ ਦੇ, ਮੈਂ ਵੀ ਮਾਫ਼ ਕੀਤਾ, ਇਹਨਾਂ ਦਾ ਦੁੱਖ ਹਟ ਜੇ। ਮੈਂ ਆਖਿਆ, ਮੇਰੇ ਮੂੰਹ 'ਚ ਪਾਣੀ ਦਾ ਚਮਚਾ ਪਾ ਦੇ। ਮੈਂ ਉੱਠ ਕੇ ਪਾਣੀ ਦਾ ਚਮਚਾ ਪਾ ਦਿੱਤਾ। ਬੀਜੀ ਨੂੰ ਹਟਕੋਰਾ ਜਿਹਾ ਆਇਆ ਤੇ ਬੇਸੁਰਤ ਹੋ ਗਏ। ਇਸ ਤੋਂ ਮਗਰੋਂ 8 ਦਿਨ ਉਹਨਾਂ ਦੇ ਸਾਹ ਤਾਂ ਚੱਲਦੇ ਰਹੇ, ਪਰ ਸੁਰਤ ਨਹੀਂ ਸੀ ਮੁੜੀ। ਬੇਸੁਰਤੀ ਵਿੱਚ ਹੀ ਮੂੰਹ ਖੋਲ੍ਹ ਕੇ ਅਸੀਂ ਪਾਣੀ ਪਾਉਂਦੇ ਬਈ ਮੂੰਹ ਨਾ ਸੁੱਕ ਜੇ। ਬੇਸੁਰਤੀ 'ਚ ਹੀ ਡਾਕਟਰ ਟੀਕੇ ਲਾਉਂਦਾ ਰਿਹਾ ਤੇ 8 ਦਿਨਾਂ ਮਗਰੋਂ ਬੇਸੁਰਤੀ ਵਿੱਚ ਹੀ ਉਹ ਪੂਰੇ ਹੋ ਗਏ। ਇਹਨਾਂ ਹੀ ਦਿਨਾਂ ਵਿੱਚ ਛੋਟੀ ਭੂਆ ਜੀ ਨੂੰ ਜਦੋਂ ਮੇਰੇ ਸੰਬੰਧੀ ਖਬਰ ਪਹੁੰਚੀ, ਤੁਰੰਤ ਪਟਿਆਲੇ ਆਏ। ਸੌ ਸੌ ਗਾਲਾਂ ਅਗਲਿਆਂ ਨੂੰ ਕੱਢੀਆਂ। ਮੂਰਖ ਥੋੜ੍ਹੇ ਦਿਨਾਂ ਦੇ ਤੇ ਰੱਜਿਆਂ ਨੂੰ ਇਹ ਕੀ ਪਤਾ ਬਈ ਸਾਡਾ ਕਿੱਡੇ ਘਰ ਨਾਲ ਮੱਥਾ ਲੱਗਣ ਲੱਗਿਆ। ਜਿੱਥੇ ਤੀਵੀਆਂ ਦੀ ਚੱਲੇ ਉੱਥੇ ਨਹੀਂ ਭੱਦਰਕਾਰੀ ਹੁੰਦੀ। ਤੀਵੀਆਂ ਤਾਂ ਚੰਗੇ ਭਲੇ ਬੰਦਿਆਂ ਦੀ ਮੱਤ ਮਾਰ ਦਿੰਦੀਆਂ ਨੇ। ਬਾਪੂ ਜੀ ਤਾਂ ਪਹਿਲਾਂ ਹੀ ਆਖਦੇ ਹੁੰਦੇ ਸੀ, ਅਖੇ ਮਾਂ ਮੁੰਡੇ ਦੀ ਤੇਜ਼ ਆ, ਲੋਕਾਂ ਨੂੰ ਪਤਾ ਲੱਗੂ ਤਾਂ ਸੌ ਸੌ ਗੱਲਾਂ ਹੋਣਗੀਆਂ। ਅਖੇ ਇਹਨਾਂ ਦੀ ਧੀ ਤੇਲ ਧਰੇ ਛੱਡਦੀ ਆ। ਖਬਨੀ ਕੀ ਐ ਬੈਲ ਸੀ। ਆਪਣੀ ਕੁੱਲ 'ਚ ਇਹੋ ਜਿਹੀ ਗੱਲ ਪਹਿਲੀ ਵਾਰੀ ਵਾਪਰੀ, ਨਹੀਂ ਤਾਂ ਅਗਲਿਆਂ ਹੱਥ ਬੰਨ੍ਹ ਕੇ ਨਾਤੇ ਲਏ ਨੇ। ਤੁਹਾਨੂੰ ਪਸੰਦ ਖਬਨੀ ਕਿਵੇਂ ਆ ਗਏ ਸੀ। ਇੱਕ ਮੁੰਡਾ ਹੀ ਮੁੰਡਾ, ਹੋਰ ਕੀ, ਹੋਰ ਨਾ ਕੋਈ ਭਾਈ ਜਾਇਦਾਦ, ਨਾ ਕੋਈ ਉੱਘਾ ਖਾਨਦਾਨ, ਨਾ ਮਾਲਦਾਰ। ਇੰਨੇ ਬਾਪੂ ਜੀ ਖਬਨੀ ਕਾਹਦੇ 'ਤੇ ਝੁਰ ਗਏ ਸੀ। ਖਬਰੇ ਕੁੜੀ ਦੀ ਕਿਸਮਤ ਚੰਗੀ ਹੋਈ ਬਈ ਇਹੋ ਜਿਹੇ ਜਮਾਂ ਤੋਂ ਛੇਤੀ ਖਹਿੜਾ ਛੁੱਟ ਗਿਆ, ਨਹੀਂ ਖਬਰੇ ਕਿਹੜੀ ਨੌਬਤ ਨੂੰ ਪੁੱਜਦੇ। ਚੱਲ ਜੈ ਨੂੰ ਖਾਣ, ਹੋਰ ਮੁੰਡਿਆਂ ਦਾ ਕਾਲ ਨਹੀਂ ਪੈ ਗਿਆ। ਮੈਂ ਤਾਂ ਪਹਿਲਾਂ ਹੀ ਆਖ ਰਹੀ ਸੀ ਬਈ ਸਾਡੀ ਬੀਬੀ ਦਾ ਮੁੰਡਾ ਜਾਣੀ ਕਿਸੇ ਰਾਜੇ ਦਾ ਕੌਰ ਆ, ਫੇਰ ਮਾਰ ਕੇ ਲਾਈ ਨਹੀਂ ਲੱਗਦੀ।
ਮੇਰੇ ਸਹੁਰੇ ਨੂੰ ਜਾਣਦੇ ਹੋ, ਉਹਨਾਂ ਵੇਲਿਆਂ 'ਚ ਡਾਕਟਰ ਜੀ ਸੀ ਜਦੋਂ ਡਾਕਟਰ ਹੁੰਦੇ ਹੀ ਅੰਗਰੇਜ਼ੀ ਸੀ। ਉਹਦੇ ਕੋਲ ਦੀ ਕਾਰ ਨਹੀਂ ਸੀ ਤੇ ਉਸ ਦੇ ਪਿਸਤੌਲ ਨਾਲ ਦੇ ਸਾਰੇ ਮੁਲਕ 'ਚ ਸਿਰਫ 4 ਪਿਸਤੌਲ ਸਨ ਤੇ ਉਸ ਨੂੰ ਰੱਖਣ ਦੀ ਗਵਰਨਰ ਤੋਂ ਇਜਾਜ਼ਤ ਲੈਣੀ ਪੈਂਦੀ ਸੀ। ਇਹੋ ਜਿਹੇ ਬੰਦੇ ਨੇ ਜਿਸ ਘਰ ਧੀ ਦਿੱਤੀ ਹੋਊ, ਮਾੜਾ ਧੀੜਾ ਘਰ ਤਾਂ ਨਹੀਂ ਹੋਣ ਲੱਗਿਆ। ਬਾਕੀ ਹਜ਼ਾਰਾਂ ਵਿੱਘੇ ਝੋਟੇ ਦੇ ਸਿਰ ਵਰਗੀ ਜ਼ਮੀਨ ਆ, ਘਰ ਦੀਆਂ ਬੱਸਾਂ ਚੱਲਦੀਆਂ ਨੇ ਤੇ ਉਹਨਾਂ ਨੇ ਆਪਣੀ ਕੁੜੀ, ਤੁਸੀਂ ਜਾਣਦੇ ਹੀ ਹੋ ਮਹਿੰਦਰ ਸਿਉਂ ਪਮਾਲ ਵਾਲੇ ਨੂੰ, ਵਿਆਹੀ ਹੋਈ ਸੀ, ਜਿਹੜਾ ਹਰ ਸਾਲ ਗਰਮੀਆਂ 'ਚ ਬਲੈਤ ਜਾਂਦਾ ਸੀ। ਮੈਂ ਤਾਂ ਆਖਦੀ ਹਾਂ ਜੇ ਉਹ ਰਿਸ਼ਤੇ ਨੂੰ ਮੰਨ ਜਾਣ, ਹੋਰ ਕੀ ਤੁਸੀਂ ਰੱਬ ਭਾਲਦੇ ਹੋ। ਬਾਕੀ ਸੱਸ ਨਹੀਂ, ਨਨਾਣ ਨਹੀਂ, ਲੜਕੀ ਖੁਦ ਮੁਖਤਿਆਰ ਹੋਊ, ਜਾਣੇ ਭਲੇ ਲੋਕ ਨੇ, ਕੋਈ ਲੋਭੜ ਦੀ ਨਹੀਂ ਬਈ ਕੋਈ ਦੁੱਖ ਤਕਲੀਫ ਦੇਣਗੇ। ਭੂਆ ਜੀ ਇੱਕ ਸਾਹ ਮੁੜ ਉਹੀ ਗੱਲਾਂ ਦੁਹਰਾਈ ਜਾ ਰਹੇ ਸਨ। ਫੁੱਫੜ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਕਿਹਾ, ਬੇਬੇ ਏਦੂੰ ਬੜਾ ਘਰ ਹੋਰ ਕੀ ਟੋਹ ਲਓਗੇ? ਨਾਲੇ ਪਿਓ ਤਾਂ ਇਹਦਾ ਸ਼ਰਾਬੀ, ਕਿਸੇ ਨੇ ਬਹੁਤੇ ਬੜੇ ਨੇ ਊਈਂ ਨਹੀਂ ਹੱਥ ਕੱਢਣਾ, ਨਾਲੇ ਮਗਰ ਹੋਰ ਬਥੇਰੀਆਂ ਬੈਠੀਆਂ ਨੇ, ਇੱਕ ਦਾ ਤਾਂ ਨਹੀਂ ਕਰਨਾ। ਮੇਰੀ ਮੰਨੋ, ਥਾਂ ਹੱਥੋਂ ਨਾ ਜਾਣ ਦਿਓ। ਤੂੰ ਇੱਥੇ ਬੈਠੀ ਕੀ ਕਰਦੀ ਐਂ? ਤੂੰ ਅੰਦਰ ਜਾ ਕੇ ਕੰਮ ਕਰ, ਨਿਆਣੀ ਨਹੀਂ ਇਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ। ਭੂਆ ਜੀ ਬੀਜੀ ਹੋਣਾਂ ਨਾਲ ਗੱਲਾਂ ਕਰਦੇ ਮੇਰੇ ਵੱਲ ਝਾਕ ਕੇ ਬੋਲੇ, ਨਹੀਂ, ਮੇਰਾ ਬੇਟਾ ਤਾਂ ਬਹੁਤ ਸਮਝਦਾਰ ਆ, ਅਸੀਂ ਇਸ ਤੋਂ ਲੁਕਾ ਕੇ ਕੋਈ ਗੱਲ ਨਹੀਂ ਕਰਨੀ, ਜਿਵੇਂ ਇਹ ਕਹੂਗਾ ਉਵੇਂ ਕਰਾਂਗੇ। ਫੁੱਫੜ ਜੀ ਨੇ ਮੇਰੀ ਥਾਂ ਜਵਾਬ ਦਿੱਤਾ। ਫਿਰ ਦੱਸੋ, ਮੈਂ ਤਾਂ ਅੱਜ ਪੱਕੀ ਹਾਂ ਨਾ ਲੈਣ ਆਈ ਹਾਂ। ਉਹਨਾਂ ਨੂੰ ਕਿਹੜਾ ਨਾਤਿਆਂ ਦਾ ਘਾਟਾ, 20 ਨਾਤੇ ਅਗਲੇ ਅਗਲੇ ਅੱਗੇ ਪਿੱਛੇ ਫਿਰਦੇ ਨੇ। ਮੈਂ ਤਾਂ ਕਹਿੰਦੀ ਹਾਂ ਕੁੜੀ ਰਾਜ ਕਰੂਗੀ। ਭੂਆ ਜੀ ਨੇ ਜ਼ੋਰ ਪਾ ਕੇ ਆਖਿਆ। ਕਰ ਲਾਂਗੇ ਸਲਾਹ, ਬੀਜੀ ਨੇ ਜਿਵੇਂ ਉਹਨਾਂ ਨੂੰ ਟਾਲਣ ਲਈ ਆਖਿਆ। ਕਰ ਲਓ ਸਲਾਹ, ਪਰ ਸਲਾਹ ਕਾਹਦੀ ਕਰਨੀ ਆ? ਤੁਸੀਂ ਗੱਲ ਪੱਕੀ ਕਰਨ ਦੀ ਕਰੋ। ਮੈਂ 2-4 ਦਿਨ ਤਾਈਂ ਦੀਪ ਦੇ ਫੁੱਫੜ ਜੀ ਨੂੰ ਭੇਜੂੰ, ਤੁਸੀਂ ਦੱਸ ਦਿਓ। ਬਾਕੀ ਦੀਪ ਦੇ ਫੁੱਫੜ ਜੀ ਖਰੇ ਜਿਹੇ ਬੰਦੇ ਨੇ, ਸਾਫ਼ ਗੱਲ ਕਰ ਦਿਓ। ਹਾਂ, ਇਸੇ ਗੱਲ ਦੀ ਸਾਡੀ ਜ਼ਿੰਮੇਵਾਰੀ ਬਈ, ਨਾ ਅਗਲਿਆਂ ਨੇ ਕੁਛ ਮੰਗਣਾ, ਇਹ ਸਾਡੀ ਜ਼ਿੰਮੇਵਾਰੀ ਰਹੀ। ਜਿਹੜਾ ਕੁਛ ਦੇਣਾ ਲੈਣਾ ਹੈ ਬੇਸ਼ੱਕ ਆਪਣੀ ਕੁੜੀ ਦੇ ਨਾਂ ਕਰਵਾ ਦਿਓ। ਭੂਆ ਜੀ ਹਰ ਪਾਸਿਓਂ ਵਲ ਕੇ ਹਾਂ ਕਰਵਾਉਣੇ ਚਾਹੁੰਦੀ ਸੀ। ਅੰਮਾ ਜੀ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿਆਂਗੇ, ਫੁੱਫੜ ਜੀ ਨੇ ਗੱਲ ਮੁਕਾਈ। ਇਹਨਾਂ ਦਿਨਾਂ 'ਚ ਇੱਕ ਦਿਨ ਬਾਪੂ ਜੀ ਪਿੰਡੋਂ ਆਏ ਤੇ ਸਿੱਧੇ ਮੇਰੇ ਸਕੂਲ ਚਲੇ ਗਏ। ਮਿਸ ਸੇਨ ਭੈਣ ਜੀ ਨੂੰ ਅਰਜ਼ੀ ਲਿਖ ਕੇ ਦੇ ਦਿੱਤੀ ਕਿ ਮੇਰੀ ਧੀ ਦਾ ਸਰਟੀਫਿਕੇਟ ਕੱਟ ਦਿਓ, ਮੈਂ ਨਹੀਂ ਅੱਗੇ ਪੜ੍ਹਾਉਣੀ। ਮਿਸ ਸੇਨ ਭੈਣ ਜੀ ਨੇ ਮੈਨੂੰ ਬੁਲਾ ਕੇ ਪੁੱਛਿਆ। ਬੀਜੀ ਨੂੰ ਬੁਲਾ ਕੇ ਪੁੱਛ ਲਓ, ਮੈਂ ਕਿਹਾ। ਬਾਪੂ ਜੀ ਨੂੰ ਗੁੱਸਾ ਚੜ੍ਹ ਗਿਆ, ਬੋਲੇ, ਇਹ ਮੇਰੀ ਧੀ ਆ, ਮੈਂ ਆਖਦਾ ਇਹਦਾ ਸਰਟੀਫਿਕੇਟ ਕੱਟ ਦਿਓ।
ਸਰਟੀਫਿਕੇਟ ਕਟਾ ਕੇ ਉਹਨਾਂ ਬਾਜ਼ਾਰੋਂ ਟਾਂਗਾ ਮੰਗਵਾਇਆ ਤੇ ਪਹਿਲੀ ਵਾਰੀ ਬਿਨਾਂ ਪਰਦੇ ਟਾਂਗੇ ਵਿੱਚ ਬੈਠਣਾ ਮੈਨੂੰ ਅਜੀਬ ਲੱਗ ਰਿਹਾ ਸੀ। ਪੜ੍ਹ ਕੇ ਕੀ ਮੈਂ ਮਜਿਸਟਰ ਬਣਾਉਣੀ ਆ, ਉਹ ਆਖ ਰਹੇ ਸਨ। ਜਮਾਤ ਨੂੰ ਪਤਾ ਲੱਗਣ 'ਤੇ ਜਿਵੇਂ ਸੰਨਾਟਾ ਛਾ ਗਿਆ, ਜਿਵੇਂ ਮੈਂ ਮਰ ਗਈ ਹੁੰਨੀ ਆਂ। ਮਿਸ ਸੇਨ ਭੈਣ ਜੀ ਆਪ ਗੇਟ ਤੱਕ ਛੱਡਣ ਆਏ ਤੇ ਨਾਲ ਹੀ ਬਾਪੂ ਜੀ ਨੂੰ ਆਖਿਆ, ਅਗਰ ਆਪ ਦਾ ਇਰਾਦਾ ਬਦਲ ਜਾਏ ਤਾਂ ਬਹੁਤ ਦਿਨ ਗੈਰ ਹਾਜ਼ਰ ਨਹੀਂ ਰੱਖਣਾ। ਪੜ੍ਹਾਈ ਮੇਂ ਜੇ ਅੱਛੀ ਹੈ, ਵੈਸੇ ਵੀ ਅੱਛੀ ਲੜਕੀ ਹੈ। ਨਹੀਂ, ਮੈਂ ਆਪਣੀ ਕੋਈ ਵੀ ਧੀ ਨਹੀਂ ਪੜ੍ਹਾਉਣੀ। ਪੜ੍ਹਾਈ ਪੜ੍ਹਾਈ ਕਰਕੇ ਮੇਰੇ ਕੋਲੋਂ ਮੇਰੀਆਂ ਧੀਆਂ ਵੀ ਖੋਹ ਲਈਆਂ ਨੇ। ਘਰ ਪਹੁੰਚ ਕੇ ਬਾਪੂ ਜੀ ਨੇ ਮੈਨੂੰ ਆਪਣੇ ਕੱਪੜੇ ਅਟੈਚੀ ਵਿੱਚ ਪਾ ਕੇ ਲੈਣ ਲਈ ਆਖਿਆ। ਬੀਜੀ ਨੇ ਫੁੱਫੜ ਜੀ ਨੂੰ ਜੇਲ੍ਹ ਤੋਂ ਟੈਲੀਫੋਨ ਕੀਤਾ। ਫੁੱਫੜ ਜੀ ਤਾਂ ਉਦੋਂ ਜੇਲ੍ਹ ਦੇ ਜਰਨਲ ਸਨ। ਇਹ ਤਾਂ ਹੁਣ ਸਾਡੀ ਧੀ ਆ, ਤੂੰ ਕਿਵੇਂ ਲੈ ਕੇ ਜਾਏਂਗਾ? ਬੀਜੀ ਨੇ ਹੱਸ ਕੇ ਕਿਹਾ। ਮੈਂ ਕੋਈ ਮਾੜਾ ਮੰਗਤਾ? ਮੇਰੇ ਘਰ ਰੋਟੀ ਨਹੀਂ ਬਈ ਮੈਂ ਆਪਣੀ ਧੀ ਤੁਹਾਨੂੰ ਦੇ ਦਿਆਂ। ਚੰਗਾ ਦੀਪ ਨੂੰ ਤਾਂ ਪੁੱਛ ਲਾ, ਇਹਨੇ ਜਾਣਾ ਕਿ ਰਹਿਣਾ? ਬੀਜੀ ਨੇ ਆਖਿਆ। ਬੱਚਿਆਂ ਦਾ ਕੀ ਹੁੰਦਾ, ਇਹਨੂੰ ਨਾਲੇ ਕੀ ਪਤਾ। ਪੜ੍ਹਾਈ ਦਾ ਬਹਾਨਾ ਕਰਕੇ ਤੁਸੀਂ ਲੈ ਆਏ ਸੀ। ਮੈਂ ਆਖਦਾ ਮੈਂ ਨਹੀਂ ਪੜ੍ਹਾਉਣੀ, ਗੱਲ ਮੁੱਕ ਗਈ। ਇੰਨੇ ਨੂੰ ਫੁੱਫੜ ਜੀ ਵੀ ਆ ਗਏ। ਕੀ ਗੱਲ ਸਰਦਾਰ ਜੀ, ਤੁਹਾਨੂੰ ਬੇਬੇ ਨੇ ਸੱਦਿਆ ਬਈ ਮੈਂ ਦੀਪ ਨੂੰ ਲੈ ਕੇ ਜਾਣਾ। ਮੇਰੀਆਂ ਧੀਆਂ ਮੈਂ ਲੈ ਕੇ ਕਿਉਂ ਨਾ ਜਾਵਾਂ? ਬੇਗਾਨੀ ਧੀਆਂ ਪੁੱਤ ਦਾ ਹੀ ਇਹ ਹੁੰਦਾ ਬਈ ਜਦੋਂ ਅਗਲੇ ਦਾ ਜੀਅ ਕਰੇ ਲੈ ਜੇ। ਵੱਡੇ ਬੀਜੀ ਨੇ ਸਭ ਨੂੰ ਸੁਣਾ ਕੇ ਗੱਲ ਆਖੀ। ਸਾਡੇ ਕੋਈ ਆਪਣਾ ਹੁੰਦਾ, ਅਸੀਂ ਕਾਹਨੂੰ ਬੇਗਾਨੀਆਂ ਲਾਲਾਂ ਚੱਟਦੇ। ਸਰਦਾਰ ਸਾਹਿਬ ਨੇ ਤਾਂ ਦੂਜਾ ਖੂਹ ਵੀ ਪੁੱਟਿਆ ਬਈ ਇਸ 'ਤੇ ਰੱਬ ਭੁੱਲ ਜੂ। ਏਦੂੰ ਤਾਂ ਯਤੀਮਖਾਨਿਓਂ ਲਿਆਉਂਦੇ ਕਿਸੇ ਦਾ ਜਵਾਕ, ਅਗਲਾ ਇਉਂ ਨਾ ਖੋਹ ਕੇ ਲੈ ਕੇ ਜਾਂਦਾ। ਛੋਟੇ ਬੀਜੀ ਰੋਂਦੀ ਆਖੀ ਜਾ ਰਹੇ ਸਨ। ਚੰਗਾ ਸਰਦਾਰ ਕਾਕਾ ਸਿੰਘ ਜੀ, ਸਾਡਾ ਕਿਹੜਾ ਜ਼ੋਰ ਆ, ਤੇਰੀ ਧੀ ਆ, ਜਾਓ ਲੈ ਜਾਓ। ਪਰ ਜੇ ਆਖੋ ਮੈਂ ਤੁਹਾਡੀ ਮਿੰਨਤ ਕਰ ਦਿੰਨਾਂ। ਦੇਖ ਇਹਦੀ ਬੇਬੇ ਰੋ ਰਹੀ ਆ। ਫੁੱਫੜ ਜੀ ਨੇ ਜਦੋਂ ਆਖਿਆ, ਬਾਪੂ ਜੀ ਉੱਠ ਕੇ ਬਾਹਰ ਨੂੰ ਚਲੇ ਗਏ ਤੇ ਉੱਧਰੋਂ ਹੀ ਪਿੰਡ ਨੂੰ ਚਲੇ ਗਏ। ਅਗਲੇ ਦਿਨ ਜਾ ਕੇ ਬੀਜੀ ਮੈਨੂੰ ਫੇਰ ਸਕੂਲ ਦਾਖਲ ਕਰਵਾ ਆਏ। ਕੁਝ ਦਿਨਾਂ ਮਗਰੋਂ ਪਿੰਡੋਂ ਦਾਦੀ ਮਾਂ ਆਈ। ਦੱਸਿਆ ਬਾਪੂ ਜੀ ਅੱਗੋਂ ਨਾਲੋਂ ਵੀ ਬਹੁਤੀ ਸ਼ਰਾਬ ਪੀਣ ਲੱਗ ਪਏ ਨੇ। ਕਈ ਵਾਰੀ ਗਿਆਨ ਦਾਸ ਦੇ ਡੇਰੇ ਜਾ ਕੇ ਪਏ ਰਹਿੰਦੇ ਨੇ। ਕਸਰਤ ਕਰਨੀ ਛੱਡਤੀ। ਦੇਸੀ ਘਿਓ ਦਾ ਪੀਪਾ ਸਾਰਾ ਚੁੱਕ ਕੇ ਘੋੜੀ ਨੂੰ ਚਰਾਤਾ। ਆਪ ਜਮਾਂ ਪੀਲਾ ਹੋਇਆ ਪਿਆ, ਬਸ ਪੀ ਕੇ ਚੁਬਾਰੇ 'ਚ ਪਿਆ ਰਹਿੰਦਾ। ਕਦੇ ਰੋਟੀ ਖਾ ਲੈਂਦਾ ਭੋਰਾ, ਕਦੇ ਨਹੀਂ। ਚੰਦ ਕੌਰ ਨੂੰ ਤਾਂ ਇੱਕ ਦਿਨ ਪੀ ਕੇ ਧੌਲ ਧੱਪਾ ਕਰਨ ਲੱਗਿਆ ਸੀ। ਮੈਂ ਤਾਂ ਪੇਕੀਂ ਤੋਰਤੀ ਬਈ, ਜੇ ਇਸ ਦਾ ਇਸੇ ਤੇ ਪਾਸੇ ਹੱਥ ਖੁੱਲ੍ਹ ਗਿਆ, ਫਿਰ ਇਹਦੇ ਕੀਹਦੇ ਡੱਕਣ ਦਿਆ। ਇਹ ਘਰ ਨਹੀਂ ਹੁਣ ਤਾਂ ਤੁਰਦਾ ਰਹਿੰਦਾ।
ਮੈਂ ਤਾਂ ਬਥੇਰੀਆਂ ਸੁੱਖਾਂ ਸੁੱਖਣੀਆਂ ਨੇ ਬੇਬੇ ਨੇ ਸ਼ਹੀਦਾਂ ਦੀਆਂ, ਨੈਣਾ ਦੇਵੀ ਦੀਆਂ, ਬਾਬੇ ਮੜੂਦਾਸ ਦੀਆਂ, ਕੋਟਲੇ ਵਾਲੇ ਪੀਰ ਦੀਆਂ, ਬਈ ਇਹ ਕਿਵੇਂ ਸ਼ਰਾਬ ਛੱਡ ਜੇ। ਖ਼ਬਰੇ ਕਿਹੜੇ ਪੁੱਤ ਖਾਣੇ ਨੇ ਇਹਨੇ ਇਹ ਚੰਦਰੀ ਘਰ ਖਾਉਣੀ ਬਣਾ ਤੀ। ਬਾਕੀ ਬਲਦੇਵ ਕੌਰ ਗਈ ਸੀ, ਆਖਦੀ ਸੀ ਦੀਪ ਦਾ ਰਿਸ਼ਤਾ ਉਸਦੀ ਨਨਾਣ ਦੇ ਮੁੰਡੇ ਨੂੰ ਕਰ ਦਿਓ, ਦੇਖ ਲਓ ਜੇ ਘਰ-ਬਾਰ ਚੰਗਾ। ਉਹ ਤਾਂ ਇਹ ਵੀ ਆਖਦੀ ਸੀ ਇਹ ਨਾ ਹੋਵੇ ਇਹਦਾ ਪਿਓ ਕਿਤੇ ਆਪਣੀ ਮਰਜ਼ੀ ਨਾਲ ਸਾਕ ਕਰ ਦੇ, ਪੀਤੀ 'ਚ ਕੀ ਪਤਾ ਲੱਗਣਾ। ਹੋਰ ਕੀ, ਕਿਤੇ ਤਾਂ ਹਾਂ ਕਰ ਆਇਆ ਫੇਰ ਕੀ ਕਰਾਂਗੇ। ਰੱਬ ਦੇ ਘਰ ਵੀ ਨਿਆਂ ਨਹੀਂ, ਬਾਪ ਇਹੋ ਜਿਹਾ ਗਾਹਾਂ ਧੀਆਂ ਦਾ ਲਾਰਾ ਲਾਰਾ ਦਿੱਤਾ। ਮੇਰੀ ਬੈਠੀ ਬੈਠੀ ਵੱਡੀਆਂ ਦੋਹਾਂ ਦੇ ਤਾਂ ਜ਼ਰੂਰੀ ਹੱਥ ਪੀਲੇ ਕਰ ਦਿਓ। ਇਹਨਾਂ ਦਾ ਦਾਦਾ ਮਰ ਗਿਆ, ਤਰਲੇ ਲੈਂਦਾ ਬਈ ਇਹਨਾਂ ਦਾ ਕੁਛ ਕਰ ਜਾ। ਸ਼ਰਾਬ ਪੀਣ ਵਾਲਿਆਂ ਦਾ ਕਾਹਦਾ ਭਰੋਸਾ। ਹੋਰ ਕਿਸੇ ਦੇ ਆਪਣੇ ਵਰਗੇ ਦੇ ਪੁੱਤ ਨੂੰ ਕਰ ਦੂ, ਫਿਰ ਬੈਠੇ ਝਾਕਾਂਗੇ। ਦਾਦੀ ਮਾਂ ਬਹੁਤ ਉਦਾਸ ਹੋ ਕੇ ਆਖ ਰਹੀ ਸੀ। ਅਜੇ ਬਹੁਤੇ ਦਿਨ ਨਹੀਂ ਸੀ ਗੁਜ਼ਰੇ ਜਦੋਂ ਭੂਆ ਜੀ ਦੀ ਨਨਾਣ ਦਾ ਛੋਟਾ ਮੁੰਡਾ ਤੇ ਉਸਦੀ ਭੂਆ ਪਹੁੰਚ ਗਏ। ਬਹਾਨਾ ਇਹ ਬਣਿਆ ਕਿ ਇਸ ਛੋਟੇ ਲਈ ਪਟਿਆਲੇ ਕਿਸੇ ਪੁਲਿਸ ਦੇ ਸੁਪਰਡੈਂਟ ਦੀ ਕੁੜੀ ਦੇਖਣ ਆਏ ਸੀ। ਆ ਗਈ ਪਸੰਦ? ਬੀਜੀ ਨੇ ਪੁੱਛਿਆ। ਸੋਹਣੀ ਤਾਂ ਬਥੇਰੀ ਆ, ਪਰ ਤੇਜ਼ ਲੱਗਦੀ ਆ, ਮੈਨੂੰ ਤਾਂ ਪਸੰਦ ਨਹੀਂ। ਸਾਨੂੰ ਤਾਂ ਸਾਊ ਜਿਹੀ ਕੁੜੀ ਚਾਹੀਦੀ ਆ, ਉਹਦੀ ਭੂਆ ਜੀ ਨੇ ਦੱਸਿਆ। ਵੱਡਾ ਮੰਗ ਲਿਆ ਕਿਤੇ? ਬੀਜੀ ਨੇ ਪੁੱਛਿਆ। ਵੱਡਾ ਤਾਂ ਸਾਡਾ ਭਗਤ ਹੈ, ਉਹ ਤਾਂ ਜਿੱਥੇ ਆਖਾਂਗੇ ਮੰਨ ਜੂ। ਉਹ ਤਾਂ ਬਹੁਤ ਸਾਊ ਆ, ਪਸੰਦ ਤਾਂ ਇਸੇ ਦੀ ਨਹੀਂ ਕੋਈ ਆਉਂਦੀ। ਉਸ ਖਾਤਰ ਤਾਂ ਸੋਚਦੇ ਹਾਂ ਰਿਸ਼ਤੇਦਾਰੀ ਵਿੱਚੋਂ ਹੀ ਕੋਈ ਕੁੜੀ ਦੇਖੀਏ ਜੋ ਦੇਖੀ ਭਾਲੀ ਹੋਵੇ। ਹੋਰ ਇਹੋ ਜਿਹੀ ਨਾ ਕੋਈ ਆਜੇ ਜਿਹੜੀ ਉਹਨੂੰ ਹੱਥ ਲਾ ਕੇ ਨਚਾਏ। ਉਸ ਦੀ ਭੂਆ ਜੀ ਦੱਸ ਰਹੇ ਸਨ ਤੇ ਨਾਲ ਹੀ ਟੇਢੀ ਅੱਖ ਨਾਲ ਮੇਰੇ ਵੱਲ ਝਾਕ ਲੈਂਦੇ ਸਨ। ਇੱਕ ਅਜੀਬ ਜਿਹੇ ਕਿਸਮ ਦਾ ਭੈ ਜਿਵੇਂ ਮੇਰੇ ਹੱਡਾਂ 'ਚ ਲਹਿ ਗਿਆ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਜਾਣ ਵੇਲੇ ਉਹ ਔਰਤ ਮੇਰੇ ਕਮਰੇ ਵਿੱਚ ਆਈ, ਸਿਰ 'ਤੇ ਪਿਆਰ ਦਿੱਤਾ। ਜਾਣ ਲੱਗੀ, ਰੁਪਏ ਦੇਣ ਲੱਗੀ। ਨਹੀਂ ਆਖ ਮੈਂ ਸਿਰ ਫੇਰ ਕੇ ਰੁਪਏ ਲੈਣ ਤੋਂ ਨਾਂਹ ਕਰ ਦਿੱਤੀ। ਲੈ ਲੈ ਕੋਈ ਨਾ, ਭੂਆ ਜੀ ਨੇ, ਬੀਜੀ ਨੇ ਆਖਿਆ। ਜਦੋਂ ਫਿਰ ਵੀ ਰੁਪਏ ਮੈਂ ਨਾ ਫੜੇ, ਉਸ ਨੇ ਮੇਰੇ ਸਿਰਹਾਣੇ ਹੇਠ ਰੱਖ ਦਿੱਤੇ ਤੇ ਸਿਰ ਪਲੋਸ ਕੇ ਚਲੀ ਗਈ। ਉਂਝ ਤਾਂ ਜਿਹੜੇ ਵੀ ਰਿਸ਼ਤੇਦਾਰ ਆਉਂਦੇ ਸਨ, ਜਾਣ ਲੱਗਿਆਂ ਰੁਪਇਆ ਦੇ ਕੇ ਜਾਂਦੇ ਸਨ, ਪਰ ਇਸ ਔਰਤ ਦਾ ਰੁਪਇਆ ਦੇਣਾ ਮੈਨੂੰ ਚੰਗਾ ਨਹੀਂ ਸੀ ਲੱਗਿਆ। ਕਿੰਨੇ ਦਿਨ ਤੱਕ ਬੀਜੀ ਨੇ ਉੱਥੋਂ ਨਾ ਚੁੱਕੇ। ਉਹ ਰੁਪਏ ਸਿਰਹਾਣੇ ਹੇਠ ਹੀ ਪਏ ਰਹੇ ਸਨ। ਇੱਕ ਦਿਨ ਜਮਾਤ ਵਿੱਚ ਗੁਰਬਖਸ਼ ਭੈਣ ਜੀ ਨੇ ਆਖਿਆ, ਕੱਲ੍ਹ ਨੂੰ ਸਾਰੀਆਂ ਕੁੜੀਆਂ ਲਿਖ ਕੇ ਲਿਆਇਓ ਕਵਿਤਾ ਜਾਂ ਕਹਾਣੀ, ਕਿਤੋਂ ਪੜ੍ਹ ਕੇ ਨਹੀਂ, ਆਪਣੇ ਕੋਲੋਂ ਬਣਾ ਕੇ। ਬਹੁਤ ਰਾਤ ਗਈ ਤੱਕ ਮੈਂ ਸੋਚਦੀ ਰਹੀ ਕਿ ਕਵਿਤਾ ਲਿਖਾਂ। ਲਿਖਿਆ, ਸੂਰਜਾਂ ਦੀ ਜਿੰਦ ਮੇਰੀ, ਬੱਦਲਾਂ ਦੀ ਜਿੰਦ ਮੇਰੀ, ਪੌਣਾਂ ਦੀ ਜਿੰਦ ਮੇਰੀ, ਪੰਛੀਆਂ ਦੀ ਜਿੰਦ ਮੇਰੀ।
ਪਰ ਇਹ ਕਵਿਤਾ ਨਹੀਂ ਸੀ। ਮੈਂ ਲਿਖ ਕੇ ਲਾਈਨਾਂ ਕੱਟ ਦਿੱਤੀਆਂ। ਇਹ ਕਹਾਣੀ ਲੱਗੀ। ਇੱਕ ਨਿੱਕੀ ਜਿਹੀ ਕੁੜੀ ਜੰਗਲ ਵਿੱਚ ਗਵਾਚ ਗਈ ਸੀ। ਫਿਰ ਕੀ ਹੋਇਆ ਅੱਗੋਂ ਪਤਾ ਨਹੀਂ ਸੀ। ਕਹਾਣੀ ਵੀ ਨਾ ਬਣੀ। ਅਗਲੇ ਦਿਨ ਸ਼ਵਿੰਦਰਜੀਤ ਨੇ ਕਵਿਤਾ ਸੁਣਾਈ ਤੇ ਮੈਂ ਹੈਰਾਨ ਹੋਈ ਉਹਦੇ ਮੂੰਹ ਵੱਲ ਤੱਕਦੀ ਰਹੀ। ਸ਼ਵਿੰਦਰਜੀਤ ਦੀਆਂ ਅਣਛਪੀਆਂ ਕਵਿਤਾ ਦਾ ਖੜਾ ਪਿਛਲੇ ਸਾਲ ਅਵਤਾਰ ਨੇ ਮੈਨੂੰ ਵਿਖਾਇਆ ਸੀ। ਸ਼ਵਿੰਦਰਜੀਤ ਹੁਣ ਦੁਨੀਆ 'ਤੇ ਨਹੀਂ ਰਹੀ। ਦਿਮਾਗ ਦੀ ਨਾੜੀ ਫਟ ਜਾਣ ਦੇ ਨਾਲ ਉਸਦੀ ਮੌਤ ਹੋ ਗਈ ਸੀ। ਅਵਿਨਾਸ਼ ਨੇ ਕਹਾਣੀ ਸੁਣਾਈ ਇੱਕ ਰਾਜਕੁਮਾਰ ਦੀ। ਰਾਜਕੁਮਾਰ ਨੇ ਰਾਜਕੁਮਾਰ ਨੂੰ ਆਖਿਆ, ਲਾਲ ਗੁਲਾਬ ਦਾ ਫੁੱਲ ਲਿਆ ਕੇ ਦੇਵੇਂਗਾ ਤਾਂ ਮੈਂ ਤੇਰੇ ਨਾਲ ਵਿਆਹ ਕਰਾਵਾਂਗੀ। ਰਾਜਕੁਮਾਰ ਬਹੁਤ ਉਦਾਸ ਹੋਇਆ ਆਪਣੀ ਬਾਰੀ ਵਿੱਚ ਬੈਠਾ ਬੰਸਰੀ ਵਜਾ ਰਿਹਾ ਸੀ। ਸਾਰੇ ਮੁਲਕ ਵਿੱਚ ਲਾਲ ਗੁਲਾਬ ਕਿਧਰੇ ਨਹੀਂ ਸੀ ਉੱਗਦਾ। ਬੁਲਬੁਲ ਨੇ ਆਖਿਆ, ਮੈਂ ਤੇਰੀ ਮਦਦ ਕਰਾਂਗੀ। ਰਾਜਕੁਮਾਰ ਬਾਰੀ ਵਿੱਚ ਬੈਠਾ ਬਾਂਸਰੀ ਵਜਾਉਂਦਾ ਰਿਹਾ। ਬੁਲਬੁਲ ਬਾਰੀ ਦੇ ਅੱਗਿਓਂ ਲੱਗੇ ਚਿੱਟੇ ਗੁਲਾਬ ਦੇ ਬੂਟੇ ਦੀ ਟਾਹਣੀ ਉੱਪਰ ਕੰਡਿਆਂ ਉੱਪਰ ਬੈਠ ਗਈ। ਇੱਕ ਕੰਡਾ ਉਹਦੇ ਦਿਲ ਵਿੱਚ ਵੀ ਪੁੜ ਗਿਆ। ਸਾਰੀ ਰਾਤ ਬੁਲਬੁਲ ਦੇ ਦਿਲ ਵਿੱਚੋਂ ਖੂਨ ਸਿੰਮਦਾ ਰਿਹਾ ਤੇ ਗੁਲਾਬ ਦੀ ਟਾਹਣੀ ਨੂੰ ਸਿੰਜਦਾ ਰਿਹਾ ਤੇ ਸਵੇਰੇ ਤੱਕ ਚਿੱਟੇ ਗੁਲਾਬ ਦਾ ਰੰਗ ਲਾਲ ਹੋ ਗਿਆ ਸੀ ਤੇ ਬੁਲਬੁਲ ਮਰ ਗਈ ਸੀ। ਉਦੋਂ ਮੈਨੂੰ ਪਤਾ ਨਹੀਂ ਸੀ ਇਹ ਕਹਾਣੀ ਸੱਚੀ ਹੈ ਕਿ ਝੂਠੀ, ਅਵਿਨਾਸ਼ ਨੇ ਆਪ ਬਣਾਈ ਜਾਂ ਕਿਤੋਂ ਪੜ੍ਹ ਕੇ ਲਿਖੀ ਹੈ। ਪਰ ਜਦੋਂ ਕਹਾਣੀ ਮੁੱਕੀ ਮੇਰੀਆਂ ਅੱਖਾਂ ਵਿੱਚ ਪਾਣੀ ਨਾਲ ਭਰੀਆਂ ਹੋਈਆਂ ਸਨ ਤੇ ਅੱਜ ਬਹੁਤ ਸਾਲ ਲੰਘ ਜਾਣ ਉਪਰੰਤ ਵੀ ਉਹ ਬਾਂਸਰੀ ਵਜਾਉਂਦਾ ਰਾਜਕੁਮਾਰ, ਚਿੱਟੇ ਤੋਂ ਲਾਲ ਹੋਇਆ ਗੁਲਾਬ ਦਾ ਫੁੱਲ ਤੇ ਮਰੀ ਹੋਈ ਬੁਲਬੁਲ ਮੇਰੇ ਜ਼ਿਹਨ ਵਿੱਚ ਜਿਉਂ ਰਹੇ ਸਨ। ਤੂੰ ਕੀ ਲਿਖ ਕੇ ਲਿਆਂਦਾ? ਗੁਰਬਖਸ਼ ਭੈਣ ਜੀ ਨੇ ਮੈਨੂੰ ਪੁੱਛਿਆ। ਮੈਨੂੰ ਤਾਂ ਕੁਝ ਲਿਖਣਾ ਨਹੀਂ ਆਉਂਦਾ, ਮੈਂ ਇਮਾਨਦਾਰੀ ਨਾਲ ਆਖਿਆ। ਪਰ ਮੈਂ ਲਿਖਣ ਲਈ ਆਖਿਆ ਸੀ। ਜਦੋਂ ਮੈਂ ਵੱਡੀ ਹੋ ਗਈ, ਮੈਂ ਤੁਹਾਡੇ ਉੱਤੇ ਇੱਕ ਕਹਾਣੀ ਲਿਖਾਂਗੀ ਗੁਰਬਖਸ਼ ਭੈਣ ਜੀ, ਸ਼ਾਇਦ ਮੈਂ ਇਹ ਸੋਚ ਕੇ ਆਖ ਦਿੱਤਾ ਸੀ। ਪਰੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ ਤੇ ਗੁਰਬਖਸ਼ ਭੈਣ ਜੀ ਪਰੀਆਂ ਜੀ ਵਰਗੀ ਹੀ ਤਾਂ ਸੀ। ਪਰ ਉਦੋਂ ਮੈਨੂੰ ਇਹ ਨਹੀਂ ਸੀ ਪਤਾ ਇਹ ਧਰਤੀ ਪਰੀਆਂ ਨੂੰ ਰਾਸ ਨਹੀਂ ਆਉਂਦੀ ਤੇ ਕੁਝ ਵਰ੍ਹੇ ਹੋਏ ਪਰੀਆਂ ਵਰਗੀ ਉਹ ਗੁਰਬਖਸ਼ ਭੈਣ ਜੀ ਭਾਖੜਾ ਨਹਿਰ 'ਚ ਡੁੱਬ ਕੇ ਮਰ ਗਈ। ਉਹਨੀਂ ਦਿਨੀਂ ਸਾਡੇ ਸਕੂਲ ਦੇ ਐਫ.ਏ. ਤੱਕ ਦਾ ਕਾਲਜ ਵੀ ਬਣ ਗਿਆ ਸੀ। ਕੁਝ ਪ੍ਰੋਫੈਸਰਨੀਆਂ ਰੱਖ ਲਈਆਂ ਤੇ ਦੋ ਪ੍ਰੋਫੈਸਰ ਮਹਿੰਦਰ ਕਾਲਜ ਵਿੱਚ ਪੜ੍ਹਾਉਣ ਆਉਂਦੇ। ਉਹ ਸਕੂਲ ਦੀਆਂ ਜਮਾਤਾਂ ਨੂੰ ਵੀ ਪੜ੍ਹਾਉਂਦੇ ਸਨ। ਪ੍ਰੋਫੈਸਰ ਬਲਵੰਤ ਸਿੰਘ ਹਿਸਟਰੀ ਪੜ੍ਹਾਉਂਦੇ, ਨਾਲ ਗੱਲਾਂ ਵੀ ਸੁਣਾਉਂਦੇ, ਮਜ਼ਾਕ ਵੀ ਕਰਦੇ। ਇੱਕ ਦਿਨ ਕਿਸੇ ਨੇ ਦੱਸਿਆ, ਪ੍ਰੋਫੈਸਰ ਬਲਵੰਤ ਸਿੰਘ ਹੋਰਾਂ ਨੇ ਤੀਜੀ ਐਮ.ਏ. ਦਾ ਇਮਤਿਹਾਨ ਦਿੱਤਾ ਏ, ਫਸਟ ਆਏ ਨੇ। ਪਤਾ ਨਹੀਂ ਕੀ ਸੁੱਝੀ, ਮੈਂ ਇੱਕ ਕਾਗਜ਼ ਉੱਪਰ ਲਿਖ ਦਿੱਤਾ, "Sir, we are proud of you" ਤੇ ਕਾਗਜ਼ ਉਹਨਾਂ ਦੇ ਜਮਾਤ ਵਿੱਚ ਆਉਣ ਤੋਂ ਪਹਿਲਾਂ ਮੇਜ਼ ਉੱਪਰ ਰੱਖ ਦਿੱਤਾ। ਉਹ ਜਮਾਤ ਵਿੱਚ ਆਏ, ਚੁੱਕ ਕੇ ਕਾਗਜ਼ ਪੜ੍ਹਿਆ, ਸਾਰੀ ਜਮਾਤ ਉੱਪਰ ਨਿਗਾਹ ਮਾਰੀ, ਫਿਰ ਮੇਰੇ ਵੱਲ ਉਂਗਲ ਕਰਕੇ ਆਖਣ ਲੱਗੇ, "ਆਪ ਨੇ ਲਿਖਾ ਹੈ ਜੀ?" ਮੈਂ ਜਵਾਬ ਦੇਣ ਲਈ ਖੜ੍ਹੀ ਹੋਈ ਬਹੁਤ ਡਰੀ ਰਹੀ ਸੀ, ਪਰ ਝੂਠ ਵੀ ਨਾ ਬੋਲਿਆ ਗਿਆ ਤੇ ਆਖਿਆ, "ਹਾਂ ਜੀ।"
I also want to you be proud of you." So professor ਨੇ ਆਖਿਆ ਤੇ ਇੱਕ ਪਲ ਮੇਰੇ ਵੱਲ ਦੇਖਦੇ ਰਹੇ। ਬੈਠ ਜਾਓ, ਉਹਨਾਂ ਆਖਿਆ ਤੇ ਜਮਾਤ ਨੂੰ ਪੜ੍ਹਾਉਣ ਲੱਗ ਪਏ। ਬਹੁਤ ਸਾਲ ਲੰਘ ਗਏ, ਗੱਲ ਭੁੱਲ ਭੁਲਾ ਗਈ, ਪਰ ਜਦੋਂ 1972 ਵਿੱਚ ਮੇਰੇ ਨਾਵਲ ਇਹ ਹਮਾਰਾ ਜੀਵਨਾ ਨੂੰ ਸਾਹਿਤ ਅਕੈਡਮੀ ਦਾ ਅਵਾਰਡ ਮਿਲਿਆ ਤਾਂ ਮੈਂ ਬਹੁਤ ਸਾਰੀਆਂ ਵਧਾਈਆਂ ਦੀਆਂ ਤਾਰਾਂ ਤੇ ਚਿੱਠੀਆਂ ਵਿੱਚ ਇੱਕ ਪੋਸਟ ਕਾਰਡ ਵੀ ਆਇਆ ਸੀ। ਇਹ ਪ੍ਰੋਫੈਸਰ ਬਲਵੰਤ ਸਿੰਘ ਹੋਰਾਂ ਵੱਲੋਂ ਸੀ, ਜਿਸ ਉੱਤੇ ਸਿਰਫ ਇੰਨਾ ਹੀ ਲਿਖਿਆ ਹੋਇਆ ਸੀ, "I am proud of you." ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਧੰਨਵਾਦ ਜੀ।